ਸਤਿ ਸ਼੍ਰੀ ਅਕਾਲ ਜੀ, ਮੈਂ ਰੁਪਿੰਦਰ ਸਵਾਗਤ ਕਰਦੀ ਹਾਂ ਤੁਹਾਡੇ ਆਪਣੇ ਚੈਨਲ hi fi exam study ਤੇ, ਜਿੱਥੇ ਤੁਹਾਨੂੰ ਮਾਸਟਰ ਕੇਡਰ ਪੰਜਾਬੀ ਤੇ ਲੈਕਚਰਾਰ ਕੇਡਰ ਦੀ ਪੂਰੀ ਤਿਆਰੀ ਸਧਾਰਨ ਤੇ ਆਸਾਨ ਭਾਸ਼ਾ ਦੇ ਵਿੱਚ ਕਰਵਾਈ ਜਾ ਰਹੀ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਬਹੁਤ ਹੀ ਮਹੱਤਵਪੂਰਨ ਪ੍ਰਸ਼ਨ ਕਵਰ ਕਰਾਂਗੇ, ਜਿਹੜੀ ਤੁਹਾਡੀ ਪ੍ਰੀਖਿਆ ਦੇ ਪੁਆਇੰਟ ਆਫ View ਤੋਂ ਬਹੁਤ ਹੀ ਜ਼ਰੂਰੀ ਹਨ। ਸ਼ੁਰੂ ਕਰਦੇ ਹਾਂ ਜੀ ਆਪਾਂ ਆਪਣੀ ਅੱਜ ਦੀ ਕਲਾਸ। ਨੰਬਰ ਪਹਿਲਾ, ਬਾਰਾਮਾਹ ਕਾਵਿ ਰੂਪ ਦਾ ਅੰਤ ਕਿਸ ਮਹੀਨੇ ਤੋਂ ਹੁੰਦਾ ਹੈ? ਸਹੀ ਉੱਤਰ ਚੁਣੋ ਜੀ, ਆਪਣਾ ਉੱਤਰ ਲੌਕ ਕਰੋ ਜੀ। ਬਾਰਾਮਾਹ ਕਾਵਿ ਰੂਪ ਦਾ ਅੰਤ ਕਿਸ ਮਹੀਨੇ ਤੋਂ ਹੁੰਦਾ ਹੈ? ਚੇਤ, ਕੱਤਕ, ਫੱਗਣ, ਮਾਘ। ਸਹੀ ਉੱਤਰ ਹੈ ਜੀ ਆਪਣੇ ਕੋਲ ਮਾਘ। ਅੰਤ ਮਾਘ ਮਹੀਨੇ ਤੋਂ ਹੁੰਦਾ ਤੇ ਆਰੰਭ ਚੇਤ ਤੋਂ। ਅੱਗੇ ਆ ਜੀ ਦੂਜਾ ਪ੍ਰਸ਼ਨ, ਲੰਬੀ ਤੇ ਉੱਚੀ ਹੇਕ ਨਾਲ ਗਾਇਆ ਜਾਣ ਵਾਲਾ ਕਾਵਿ ਰੂਪ? ਘੋੜੀ, ਸੁਹਾਗ, ਟੱਪਾ, ਸੱਦ। ਸਹੀ ਉੱਤਰ ਲਗਾਓ ਜੀ ਆਪਣਾ। ਲੰਬੀ ਤੇ ਉੱਚੀ ਹੇਕ ਨਾਲ ਗਾਇਆ ਜਾਣ ਵਾਲਾ ਕਾਵਿ ਰੂਪ ਹੈ ਸੱਦ। ਸੱਦ ਕਾਵਿ ਦੇ ਰੂਪ ਵਿੱਚ ਮਿਰਜ਼ਾ ਸਾਹਿਬਾਂ ਦਾ ਕਿੱਸਾ ਗਾਇਆ ਜਾਂਦਾ। ਅੱਗੇ ਜੀ ਆਪਣੇ ਕੋਲੇ ਪ੍ਰਸ਼ਨ ਨੰਬਰ 3, ਅੱਲੜ ਬੱਲੜ ਬਾਵੇ ਦਾ ਬਾਵਾ ਤੂੰ ਲਿਆਏਂਗਾ, ਮਾਂ ਪੂਣੀਆਂ ਵੱਟੇਗੀ, ਬਾਵੀ ਬਹਿ ਕੇ ਕੱਤੇਗੀ, ਕਿਸ ਵੰਨਗੀ ਦੀ ਕਵਿਤਾ ਹੈ? ਛੰਦ, ਸ਼ਬਦ, ਘੋੜੀ, ਲੋਰੀ। ਸਹੀ ਉੱਤਰ ਲਗਾਓ ਜੀ। ਅੱਲੜ ਬੱਲੜ ਬਾਵੇ ਦਾ ਬਾਵਾ ਤੂੰ ਲਿਆਏਂਗਾ, ਮਾਂ ਪੂਣੀਆਂ ਵੱਟੇਗੀ, ਬਾਵੀ ਬਹਿ ਕੇ ਕੱਤੇਗੀ, ਇਸ ਦੀ ਵੰਨਗੀ ਹੈ ਜੀ ਲੋਰੀ, ਲੋਰੀ ਹੈ। ਪ੍ਰਸ਼ਨ ਨੰਬਰ 4, ਜੀਭ ਦੀ ਨੋਕ ਨੂੰ ਪਿਛਲੇ ਪਾਸੇ ਉਲਟਾ ਕੇ ਬੋਲਣ ਵਾਲੀਆਂ ਧੁਨੀਆਂ ਨੂੰ ਕੀ ਕਹਿੰਦੇ ਹਨ? ਸੁਰਯੰਤਰੀ, ਤਾਲਵੀ, ਮੂਰਧਨੀ, ਕੰਠੀ। ਸਹੀ ਉੱਤਰ ਲਗਾਓ ਜੀ। ਜੀਭ ਦੀ ਨੋਕ ਨੂੰ ਪਿਛਲੇ ਪਾਸੇ ਉਲਟਾ ਕੇ ਬੋਲਣ ਵਾਲੀਆਂ ਧੁਨੀਆਂ ਨੂੰ ਮੂਰਧਨੀ ਜਾਂ ਉਲਟ ਜੀਭੀ ਕਹਿੰਦੇ ਨੇ। ਇਹ ਕਿਹੜੀਆਂ ਧੁਨੀਆਂ ਨੇਗੀਆਂ? ਟੈਂਕਾ, ਠੱਠਾ, ਡੱਡਾ। ਜਦੋਂ ਆਪਾਂ ਇਹਨਾਂ ਨੂੰ ਬੋਲਦੇ ਹਾਂ ਤਾਂ ਆਪਣੀ ਜੀਭ ਦੀ ਨੋਕ ਪਿਛਲੀ ਸਾਈਡ ਜਾਂਦੀ ਆ। ਬੋਲ ਕੇ ਦੇਖੋ, ਟੈਂਕਾ, ਠੱਠਾ, ਡੱਡਾ। ਤੇ ਅੱਗੇ ਸੁਰਜੰਤਰੀ ਕਿਹੜਾ? ਹਾਹਾ ਸੁਰਜੰਤਰੀ ਹੈ। ਤਾਲਵੀ ਕਿਹੜਾ ਹੈ? ਚੱਚਾ, ਛੱਛਾ, ਜੱਜਾ। ਕੰਠੀ ਕਿਹੜਾ ਹੈ? ਕੱਕਾ, ਖੱਖਾ, ਗੱਗਾ। ਜਦੋਂ ਆਪਾਂ ਕੱਕਾ, ਖੱਖਾ, ਗੱਗਾ ਬੋਲਦੇ ਹਾਂ ਤਾਂ ਆਪਣੇ ਕੰਠ 'ਚੋਂ ਆਵਾਜ਼ ਪੈਦਾ ਹੁੰਦੀ ਹੈ। ਅੱਗੇ ਆ ਜੀ ਪ੍ਰਸ਼ਨ ਨੰਬਰ 5, ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਸ਼ਲੋਕ ਸ਼ੇਖ ਫਰੀਦ ਦੇ ਵਿੱਚ ਸਾਰੇ ਗੁਰੂ ਸਾਹਿਬਾਨਾਂ ਦੇ ਕਿੰਨੇ ਸ਼ਲੋਕ ਦਰਜ ਹਨ? ਸਹੀ ਉੱਤਰ ਲਗਾਓ ਜੀ।
ਸਹੀ ਉੱਤਰ ਕੀ ਹੈ ਤੁਹਾਡਾ? ਆਪਸ਼ਨ ਨੰਬਰ 3 ਸਹੀ ਆ, 18। 112 ਬਾਬਾ ਫਰੀਦ ਜੀ ਦੇ ਸੀ, 18 ਗੁਰੂ ਸਾਹਿਬਾਨ ਜੀ ਦੇ ਸੀ ਤੇ 112 ਦੇ ਵਿੱਚ 18 ਪਲੱਸ ਕੀਤੇ ਤਾਂ 130 ਹੋ ਜਾਂਦੇ ਆ, ਜਿਹੜੇ ਕਿ ਸ਼ਲੋਕ ਸ਼ੇਖ ਫਰੀਦ ਜੀ ਦੇ ਨਾਂ ਹੇਠ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨੇ। ਪ੍ਰਸ਼ਨ ਨੰਬਰ 6, ਵੀਰ ਕਾਵਿ ਦੇ ਕਿੰਨੇ ਰੂਪ ਹਨ? 4, 2, 3, 5। ਸਹੀ ਉੱਤਰ ਲਗਾਓ ਜੀ। ਵੀਰ ਕਾਵਿ ਦੇ ਕਿੰਨੇ ਰੂਪ ਹਨ? 2, ਵਾਰ ਤੇ ਜੰਗਨਾਮਾ। ਪ੍ਰਸ਼ਨ ਨੰਬਰ 7, ਆੜਾ ਨਾਲ ਕਿਹੜੀ ਲਗਾ ਦੀ ਵਰਤੋਂ ਨਹੀਂ ਕੀਤੀ ਜਾਂਦੀ? ਨਹੀਂ ਕੀਤੀ ਜਾਂਦੀ। ਮੁਕਤਾ, ਕਨੌੜਾ, ਹੋੜਾ, ਬਿਹਾਰੀ। ਸਹੀ ਉੱਤਰ ਲਗਾਓ ਜੀ। ਆੜਾ ਨਾਲ ਕਿਹੜੀ ਲਗਾ ਦੀ ਵਰਤੋਂ ਨਹੀਂ ਕੀਤੀ ਜਾਂਦੀ? ਤਾਂ ਸਹੀ ਉੱਤਰ ਆਪਣੇ ਕੋਲੇ ਬਿਹਾਰੀ। ਬਿਹਾਰੀ ਨਹੀਂ ਪੈਂਦੀ ਆੜੇ ਨੂੰ। ਪ੍ਰਸ਼ਨ ਨੰਬਰ 8, ਅੱਧਕ ਦੀ ਵਰਤੋਂ ਕਿੰਨੀਆਂ ਲਗਾ ਨਾਲ ਹੁੰਦੀ ਹੈ? 2, 3, 4, 5। ਸਹੀ ਉੱਤਰ ਚੁਣੋ ਜੀ ਆਪਣਾ। ਅੱਧਕ ਦੀ ਵਰਤੋਂ ਕਿੰਨੀਆਂ ਲਗਾ ਨਾਲ ਹੁੰਦੀ ਹੈ? ਸਹੀ ਉੱਤਰ ਹੈ ਜੀ ਆਪਣੇ ਕੋਲੇ 3। ਕਿਹੜੀਆਂ ਕਿਹੜੀਆਂ? ਮੁਕਤਾ, ਜਿਵੇਂ ਅੱਜ। ਦੂਸਰਾ ਔਂਕੜ, ਜਿਵੇਂ ਸੁੱਤਾ। ਤੀਜਾ ਸਿਹਾਰੀ, ਸਿਹਾਰੀ ਜਿਵੇਂ ਦਿੱਲੀ। ਪ੍ਰਸ਼ਨ ਨੰਬਰ 9, ਸ਼ਾਹਮੁਖੀ ਲਿਪੀ ਨੂੰ ਕਿਹੜੀ ਦਿਸ਼ਾ ਵਿੱਚ ਲਿਖਿਆ ਜਾਂਦਾ ਹੈ? ਤੁਹਾਡੇ ਕੋਲ 4 ਆਪਸ਼ਨਸ ਨੇ, ਤੁਸੀਂ ਸਹੀ ਆਪਸ਼ਨ ਚੁਣ ਕੇ ਉੱਤਰ ਲਗਾਉਣਾ। ਸ਼ਾਹਮੁਖੀ ਲਿਪੀ ਨੂੰ ਕਿਹੜੀ ਦਿਸ਼ਾ ਵਿੱਚ ਲਿਖਿਆ ਜਾਂਦਾ? ਜਿਵੇਂ ਗੁਰਮੁਖੀ ਲਿਪੀ ਆ, ਇੱਦਾਂ ਸ਼ਾਹਮੁਖੀ ਲਿਪੀ ਆ ਪਾਕਿਸਤਾਨ ਦੀ, ਜਿਹੜੀ ਕਿ ਸੱਜੇ ਤੋਂ ਖੱਬੇ ਲਿਖੀ ਜਾਂਦੀ ਹੈ। ਆਪਸ਼ਨ ਨੰਬਰ 3 ਸਹੀ ਆ। ਪ੍ਰਸ਼ਨ ਨੰਬਰ 10, ਕਿਸੇ ਹੋਰ ਭਾਸ਼ਾ ਦੇ ਸ਼ਬਦ ਜਿਹੜੇ ਵਿਕਸਿਤ ਬੋਲੀਆਂ ਵਿੱਚ ਆਪਣਾ ਰੂਪ ਨਹੀਂ ਬਦਲਦੇ, ਬਲਕਿ ਪੰਜਾਬੀ ਵਿੱਚ ਬਿਨਾਂ ਕਿਸੇ ਅਦਲ ਬਦਲ ਦੇ ਇਸਤੇਮਾਲ ਹੁੰਦੇ ਹਨ, ਉਹ ਕਿਹੜੇ ਸ਼ਬਦ ਹੁੰਦੇ ਹਨ? ਤਤਸਮ, ਤਤਭਵ, ਦੇਸੀ, ਕੋਈ ਵੀ ਨਹੀਂ। ਸਹੀ ਉੱਤਰ ਲਗਾਓ ਜੀ।
ਸਹੀ ਉੱਤਰ ਆਪਣੇ ਕੋਲੇ ਆਪਸ਼ਨ ਨੰਬਰ 1, ਤਤਸਮ। ਪ੍ਰਸ਼ਨ ਨੰਬਰ 11, ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਮਾਤਾ ਦਾ ਨਾਂ ਕੀ ਸੀ? ਮਾਤਾ ਗੁਜਰੀ ਜੀ, ਮਾਤਾ ਨਾਨਕੀ ਜੀ, ਮਾਤਾ ਸੁਲੱਖਣੀ ਜੀ, ਮਾਤਾ ਖੀਵੀ ਜੀ। ਸਹੀ ਉੱਤਰ ਚੁਣੋ ਜੀ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਮਾਤਾ ਜੀ ਕੌਣ ਸੀ ਜਾਂ ਕੀ ਨਾਂ ਸੀ? ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ 2, ਮਾਤਾ ਨਾਨਕੀ ਜੀ। ਗੁਰੂ ਤੇਗ ਬਹਾਦਰ ਜੀਆਂ ਦਾ ਬਚਪਨ ਦਾ ਨਾਂ ਸੀ ਤਿਆਗਮਲ। ਇਹਨਾਂ ਦੇ ਪਿਤਾ ਸੀਗੇ ਛੇਵੇਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਜੀ ਤੇ ਇਹਨਾਂ ਨੇ ਆਪਣੀ ਮਾਤਾ ਦੇ ਨਾਂ 'ਤੇ ਜ਼ਮੀਨ ਖਰੀਦ ਕੇ ਅਨੰਦਪੁਰ ਦਾ ਨਾਮ ਪਹਿਲਾਂ ਚੱਕ ਨਾਨਕੀ ਰੱਖਿਆ ਸੀ, ਬਾਅਦ ਵਿੱਚ ਅਨੰਦਪੁਰ ਸਾਹਿਬ ਪਿਆ ਸੀ। ਪ੍ਰਸ਼ਨ ਨੰਬਰ 12, ਬਾਬਾ ਬਲਵੰਤ ਨੇ ਸਭ ਤੋਂ ਪਹਿਲਾਂ ਕਿਹੜੀ ਭਾਸ਼ਾ ਵਿੱਚ ਕਵਿਤਾ ਲਿਖਣੀ ਸ਼ੁਰੂ ਕੀਤੀ? ਸਭ ਤੋਂ ਪਹਿਲਾਂ ਕਿਹੜੀ ਭਾਸ਼ਾ ਵਿੱਚ? ਫਾਰਸੀ, ਉਰਦੂ, ਸੰਸਕ੍ਰਿਤ, ਪੰਜਾਬੀ। ਸਹੀ ਉੱਤਰ ਲਗਾਓ ਜੀ ਆਪਣਾ ਉੱਤਰ ਲੌਕ ਕਰੋ ਜੀ। ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਉਰਦੂ ਦੇ ਵਿੱਚ ਲਿਖਣਾ ਸ਼ੁਰੂ ਕੀਤਾ ਸੀ। ਉਰਦੂ ਦੇ ਵਿੱਚ ਇਹਨਾਂ ਨੇ ਸ਼ੇਰੇ ਹਿੰਦ ਲਿਖੀ ਸੀ, ਕਵਿਤਾ ਲਿਖੀ ਸੀ ਸ਼ੇਰੇ ਹਿੰਦ, ਜਿਹੜੀ ਕਿ ਭਗਤ ਸਿੰਘ ਦੀ ਇਨਕਲਾਬੀ ਵਿਚਾਰਧਾਰਾ ਦਾ ਸਮਰਥਨ ਕਰਦੀ ਸੀਗੀ। ਸ਼ੇਰੇ ਹਿੰਦ ਕਵਿਤਾ ਭਗਤ ਸਿੰਘ ਦੀ ਇਨਕਲਾਬੀ ਵਿਚਾਰਧਾਰਾ ਦਾ ਸਮਰਥਨ ਕਰਦੀ ਸੀ ਤੇ ਅੰਗਰੇਜ਼ਾਂ ਨੇ ਇਸ ਨੂੰ ਜ਼ਬਤ ਕਰ ਲਿਆ ਸੀ। ਜੇ ਪੰਜਾਬੀ ਦੀ ਪਹਿਲੀ ਕਵਿਤਾ ਪੁੱਛਿਆ ਜਾਵੇ ਤਾਂ ਤੁਸੀਂ ਲਿਖੋਗੇ ਮਹਾਨਾਚ। ਪ੍ਰਸ਼ਨ ਨੰਬਰ 13, ਨਾਨਕ ਸਿੰਘ ਦਾ ਕਿਹੜਾ ਨਾਵਲ ਰੂਸੀ ਭਾਸ਼ਾ ਵਿੱਚ ਅਨੁਵਾਦ ਹੋ ਚੁੱਕਾ ਹੈ? ਚਿੱਟਾ ਲਹੂ, ਮਤਰੇਈ ਮਾਂ, ਪਵਿੱਤਰ ਪਾਪੀ, ਨਾਸੂਰ। ਸਹੀ ਉੱਤਰ ਲੌਕ ਕਰੋ ਜੀ। ਨਾਨਕ ਸਿੰਘ ਦਾ ਕਿਹੜਾ ਨਾਵਲ ਰੂਸੀ ਭਾਸ਼ਾ 'ਚ ਅਨੁਵਾਦ ਹੋ ਚੁੱਕਾ? ਤਾਂ ਸਹੀ ਉੱਤਰ ਹੈ ਜੀ ਆਪਣੇ ਕੋਲ ਆਪਸ਼ਨ ਨੰਬਰ 2, ਮਤਰੇਈ ਮਾਂ। ਮਤਰੇਈ ਮਾਂ ਦੇ ਵਿੱਚ ਮਤਰੇਈ ਮਾਂ ਦੇ ਰੂਪ ਦੀ ਭਿਆਨਕ ਪੇਸ਼ਕਾਰੀ ਕੀਤੀ ਗਈ ਆ ਤੇ ਇਹਦੇ ਪਾਤਰ ਨੇਗੇ ਦਿਆਲੀ ਤੇ ਮਦਨ। ਇਹਨਾਂ ਪਾਤਰਾਂ ਦੁਆਰੇ ਸਟੋਰੀ ਆ ਜਿਹੜੀ ਘੁੰਮਦੀ ਆ। ਪ੍ਰਸ਼ਨ ਨੰਬਰ 14, ਗੁਰਚਰਨ ਸਿੰਘ ਜਸੂਜਾ ਦਾ ਨਾਟਕ ਮੱਕੜੀ ਦਾ ਜਾਲ ਕਿਸ ਦਾ ਪ੍ਰਤੀਕ ਹੈ? ਤੁਹਾਡੇ ਕੋਲ ਚਾਰ ਆਪਸ਼ਨਸ ਨੇ, ਸਹੀ ਉੱਤਰ ਲਗਾਓ। ਗੁਰਚਰਨ ਸਿੰਘ ਜਸੂਜਾ ਦਾ ਨਾਟਕ ਮੱਕੜੀ ਦਾ ਜਾਲ ਸਰਮਾਏਦਾਰੀ ਅਰਥ ਵਿਵਸਥਾ ਦਾ ਪ੍ਰਤੀਕ ਹੈ। ਆਪਸ਼ਨ ਨੰਬਰ 1 ਸਹੀ ਹੈ ਜੀ। ਪ੍ਰਸ਼ਨ ਨੰਬਰ 15, ਰੇਖਾ ਚਿੱਤਰ ਕਿਸੇ ਦੀ ਜ਼ਿੰਦਗੀ ਦੀਆਂ ਘਟਨਾਵਾਂ ਦਾ ਡੈਸ਼ ਹੁੰਦਾ ਹੈ।
ਕੀ ਖਾਲੀ ਥਾਂ ਦੇ ਵਿੱਚ ਭਰੋਗੇ ਤੁਸੀਂ? ਚਾਰਾਂ ਦੇ ਵਿੱਚੋਂ ਸਹੀ ਸ਼ਬਦ ਤੁਹਾਨੂੰ ਕਿਹੜਾ ਲੱਗਦਾ, ਚੁਣੋ ਜੀ। ਰੇਖਾ ਚਿੱਤਰ ਕਿਸੇ ਦੀ ਜ਼ਿੰਦਗੀ ਦੀਆਂ ਘਟਨਾਵਾਂ ਦਾ ਕਲਾਤਮਿਕ ਬਿਆਨ ਹੁੰਦਾ ਹੈ, ਆਪਸ਼ਨ ਨੰਬਰ 1। ਪ੍ਰਸ਼ਨ ਨੰਬਰ 16, ਜੀਣਾ ਵੀ ਇੱਕ ਅਦਾ ਹੈ ਦਾ ਕਰਤਾ ਹੈ। ਸਹੀ ਉੱਤਰ ਚੁਣੋ ਜੀ। ਚਾਰ ਆਪਸ਼ਨਸ ਨੇ, ਇਹਨਾਂ ਦੇ ਵਿੱਚੋਂ ਸਹੀ ਉੱਤਰ ਲਗਾਓ ਜੀ। ਇਹ ਆ ਜੀ ਪ੍ਰਭਜੋਤ, ਆਪਸ਼ਨ ਨੰਬਰ 2 ਸਹੀ ਆ। ਇਹ ਇਹਨਾਂ ਦੀ ਸਵੈ ਜੀਵਨੀ ਆ। ਕੀ ਆ ਜੀ? ਸਵੈ ਜੀਵਨੀ। ਪ੍ਰਸ਼ਨ ਨੰਬਰ 17, ਮੁੰਡਾ ਰੋਟੀ ਖਾਂਦਾ ਹੈ ਵਾਕ ਦੀ ਕਿਸਮ ਹੈ। ਸਧਾਰਨ, ਸੰਯੁਕਤ, ਮਿਸ਼ਰਤ, ਕੋਈ ਵੀ ਨਹੀਂ। ਸਹੀ ਉੱਤਰ ਲਗਾਓ ਜੀ। ਮੁੰਡਾ ਰੋਟੀ ਖਾਂਦਾ ਹੈ, ਇਹ ਆ ਜੀ ਸਧਾਰਨ ਵਾਕ। ਪ੍ਰਸ਼ਨ ਨੰਬਰ 18, ਕਿਸ ਕਵੀ ਦੀ ਕਵਿਤਾ ਦਾ ਆਰੰਭ ਕਿੱਸਿਆਂ ਤੋਂ ਹੁੰਦਾ ਹੈ? ਤੁਹਾਡੇ ਕੋਲ ਚਾਰ ਉੱਤਰ ਨੇ, ਚਾਰ ਵਿਕਲਪ ਨੇ, ਚਾਰਾਂ ਦੇ ਵਿੱਚੋਂ ਸਹੀ ਉੱਤਰ ਚੁਣਨਾ। ਕਿਸ ਕਵੀ ਦੀ ਕਵਿਤਾ ਦਾ ਆਰੰਭ ਕਿੱਸਿਆਂ ਤੋਂ ਹੁੰਦਾ ਹੈ? ਸਹੀ ਉੱਤਰ ਹੈ ਜੀ ਆਪਣੇ ਕੋਲ ਧਨੀ ਰਾਮ ਚਾਤ੍ਰਿਕ। ਪ੍ਰਸ਼ਨ ਨੰਬਰ 19, ਭਾਈ ਗੁਰਦਾਸ ਜੀ ਦਾ ਗੁਰੂ ਅਮਰਦਾਸ ਜੀ ਦੇ ਨਾਲ ਕੀ ਰਿਸ਼ਤਾ ਸੀ? ਚਾਰ ਵਿਕਲਪ ਨੇ: ਗੁਰੂ ਅਮਰਦਾਸ ਜੀ ਦੇ ਗੁਆਂਢੀ, ਗੁਰੂ ਅਮਰਦਾਸ ਜੀ ਦੇ ਭਰਾ, ਸਿੱਖ ਰਚਨਾਕਾਰ, ਗੁਰੂ ਅਮਰਦਾਸ ਜੀ ਦੇ ਭਤੀਜੇ। ਕਿਹੜਾ ਉੱਤਰ ਲਗਾਓਗੇ ਜੀ? ਸਹੀ ਉੱਤਰ ਹੈ ਜੀ ਆਪਣੇ ਕੋਲ ਆਪਸ਼ਨ ਨੰਬਰ 4, ਗੁਰੂ ਅਮਰਦਾਸ ਜੀ ਦੇ ਭਤੀਜੇ। ਪ੍ਰਸ਼ਨ ਨੰਬਰ 20, ਗੁਰੂ ਤੇਗ ਬਹਾਦਰ ਜੀ ਦੇ ਕਿੰਨੇ ਭਰਾ ਸੀ? ਸਹੀ ਉੱਤਰ ਲਗਾਓ ਜੀ। 2, 3, 4, 5। ਸਹੀ ਉੱਤਰ ਹੈ ਜੀ ਆਪਣੇ ਕੋਲ ਆਪਸ਼ਨ ਨੰਬਰ 3, 4। ਅਗਰ ਉਹਨਾਂ ਚਾਰਾਂ ਦਾ ਨਾਮ ਪੁੱਛ ਲਿਆ ਜਾਵੇ, ਪਤਾ ਤੁਹਾਨੂੰ? ਗੁਰਦਿੱਤਾ ਜੀ, ਸੂਰਜਮਲ, ਅਨੀ ਰਾਏ ਤੇ ਅਟੱਲ ਜੀ। ਇਹਨਾਂ ਦੇ ਚਾਰ ਭਰਾ ਸੀ ਤੇ ਇਹਨਾਂ ਦੀ ਇੱਕ ਭੈਣ ਵੀ ਸੀ, ਬੀਬੀ ਵੀਰੋ ਜੀ, ਜਿਨ੍ਹਾਂ ਦੇ ਨਾਮ ਤੇ ਝਬਾਲ ਅੰਮ੍ਰਿਤਸਰ ਦੇ ਨੇੜੇ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ। ਤੇ ਗੁਰੂ ਤੇਗ ਬਹਾਦਰ ਜੀ ਦਾ ਜਨਮ 1621 ਵਿੱਚ ਅੰਮ੍ਰਿਤਸਰ ਵਿਖੇ ਹੋਇਆ ਸੀ। ਪ੍ਰਸ਼ਨ ਨੰਬਰ 21, ਰੇਡੀਓ ਨਾਟਕ ਕਿਸ ਨੇ ਜ਼ਿਆਦਾ ਲਿਖੇ? ਚਾਰ ਵਿਕਲਪਾਂ ਵਿੱਚੋਂ ਸਹੀ ਚੁਣੋ ਜੀ। ਰੇਡੀਓ ਨਾਟਕ ਕਿਸ ਨੇ ਜ਼ਿਆਦਾ ਲਿਖੇ? ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ 3, ਕਰਤਾਰ ਸਿੰਘ ਦੁੱਗਲ। ਪ੍ਰਸ਼ਨ ਨੰਬਰ 22, ਪੜ੍ਹ ਵਿੱਚ ਕਿਹੜੀ ਸੁਰ ਦਾ ਉਚਾਰਨ ਹੈ? ਉੱਚੀ, ਨੀਵੀਂ, ਮੱਧਵਰਤੀ, ਕੋਈ ਵੀ ਨਹੀਂ। ਸਹੀ ਉੱਤਰ ਲਗਾਓ ਜੀ। ਪੜ੍ਹ ਵਿੱਚ ਕਿਹੜੀ ਸੁਰ ਦਾ ਉਚਾਰਨ ਹੈ? ਪੜ੍ਹ ਉੱਚੀ ਸੁਰ ਹੈ। ਪ੍ਰਸ਼ਨ ਨੰਬਰ 23, ਪੰਜਾਬੀ ਲੋਕਧਾਰਾ ਖੇਤਰ ਦਾ ਪ੍ਰਮੁੱਖ ਖੋਜਕਾਰ ਹੈ। ਚਾਰਾਂ ਦੇ ਵਿੱਚੋਂ ਸਹੀ ਉੱਤਰ ਚੁਣੋ ਜੀ। ਪੰਜਾਬੀ ਲੋਕਧਾਰਾ ਖੇਤਰ ਦਾ ਪ੍ਰਮੁੱਖ ਖੋਜਕਾਰ ਹੈ ਡਾਕਟਰ ਸੁਹਿੰਦਰ ਸਿੰਘ ਵਣਜਾਰਾ ਬੇਦੀ। ਪੂਰਾ ਨਾਮ ਹੈ ਵਣਜਾਰਾ ਬੇਦੀ ਦਾ ਪੂਰਾ ਨਾਮ ਹੈ। ਪ੍ਰਸ਼ਨ ਨੰਬਰ 24, ਕਿਹੜਾ ਪੰਜਾਬ ਦਾ ਲੋਕ ਪਹਿਰਾਵਾ ਨਹੀਂ? ਸਲਵਾਰ ਕਮੀਜ਼, ਕੁੜਤਾ ਪਜਾਮਾ, ਪੈਂਟ ਕਮੀਜ਼, ਅਚਕਨ ਪਜਾਮੀ। ਸਹੀ ਉੱਤਰ ਲਗਾਓ ਜੀ। ਸਹੀ ਉੱਤਰ ਹੈ ਆਪਣੇ ਕੋਲੇ ਆਪਸ਼ਨ ਨੰਬਰ 3, ਪੈਂਟ ਕਮੀਜ਼ ਲੋਕ ਪਹਿਰਾਵਾ ਨਹੀਂ। ਅੱਗੇ ਆ ਪ੍ਰਸ਼ਨ ਨੰਬਰ 25, ਸੀਨੇ ਖਿੱਚ ਜਿਨ੍ਹਾਂ ਨੇ ਖਾਧੀ, ਉਹ ਕਰ ਆਰਾਮ ਨਹੀਂ ਬਹਿੰਦੇ, ਨੌਹਾਂ ਵਾਲੇ ਨੈਣਾਂ ਕੀ ਨੀਂਦਰ, ਦਿਨੇ ਰਾਤ ਪਏ ਬਹਿੰਦੇ। ਇਸ ਕਾਵਿ ਟੁਕੜੀ ਦਾ ਕਾਵਿ ਰੂਪ ਹੈ ਗਜ਼ਲ, ਗੀਤ, ਰੁਬਾਈ, ਕੋਈ ਵੀ ਨਹੀਂ। ਸਹੀ ਉੱਤਰ ਲਗਾਓ ਜੀ। ਸਹੀ ਉੱਤਰ ਹੈ ਜੀ ਆਪਸ਼ਨ ਨੰਬਰ 3, ਰੁਬਾਈ। ਤੇ ਇਹ ਦੱਸੋ ਕਿ ਰੁਬਾਈ ਕਿਹਨਾਂ ਦੀ ਆ? ਕਈ ਵਾਰ ਲਾਈਨਾਂ ਲਿਖ ਕੇ ਪੁੱਛ ਲਿਆ ਜਾਂਦਾ ਵੀ ਇਹ ਕਿਹਨਾਂ ਦੀਆਂ ਨੇ, ਇਹ ਪੰਕਤੀਆਂ ਦਾ ਕਰਤਾ ਕੌਣ ਹੈ। ਤੇ ਰੁਬਾਈ ਆ ਜੀ ਭਾਈ ਵੀਰ ਸਿੰਘ ਦੀ। 25ਵੇਂ ਪ੍ਰਸ਼ਨ ਤੋਂ ਬਾਅਦ ਆਪਣੀ ਕਲਾਸ ਹੁੰਦੀ ਆ ਜੀ ਖਤਮ। ਤੇ ਤੁਸੀਂ ਮੈਨੂੰ ਕਮੈਂਟ ਵਿੱਚ ਇਹ ਦੱਸੋਗੇ ਕਿ ਤੁਹਾਡੇ 25 ਦੇ ਵਿੱਚੋਂ ਕਿੰਨੇ ਪ੍ਰਸ਼ਨ ਸਹੀ ਗਏ ਨੇਗੇ। ਇਸ ਨਾਲ ਤੁਹਾਨੂੰ ਆਪ ਵੀ ਪਤਾ ਲੱਗ ਜਾਏਗਾ ਵੀ ਤੁਹਾਡੀ ਕਿੰਨੀ ਤਿਆਰੀ ਹੈਗੀ ਆ ਤੇ ਕਿੰਨੇ ਕਰਨ ਦੀ ਜ਼ਰੂਰਤ ਆ। ਤੇ ਜੇ ਕਲਾਸ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਲਾਈਕ ਕਰਿਓ, ਕਮੈਂਟ ਕਰਕੇ ਇਹ ਦੱਸਣਾ ਕਿ ਅਗਲੀ ਵੀਡੀਓ ਤੁਸੀਂ ਕਿਹੜੇ ਟੌਪਿਕ 'ਤੇ ਦੇਖਣਾ ਚਾਹੁੰਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਬਾਓ ਤਾਂ ਜੋ ਹਰ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਮੈਨੂੰ ਰੁਪਿੰਦਰ ਨੂੰ ਦਿਓ ਇਜਾਜ਼ਤ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।